ਨਿੰਦਰ ਘੁਗਿਆਣਵੀ ਵੱਲੋਂ ਸਤਿ ਸ਼੍ਰੀ ਅਕਾਲ। ਗੱਲ ਕਰੀਏ ਪੰਜਾਬੀ ਫਨਕਾਰ ਤੇ ਅਦਾਕਾਰ ਦਿਲਜੀਤ ਦੋਸਾਂਝ ਦੀ, ਉਹਦੀ ਮਕਬੂਲੀਅਤ ਯਾਨੀ ਪ੍ਰਸਿੱਧੀ ਸਿਰੇ ਨੂੰ ਚੜ੍ਹ ਕੇ ਬੋਲ ਰਹੀ ਹੈ। ਸਿਨੇ ਜਗਤ ਤੱਕ ਹੀ ਉਹ ਸੀਮਤ ਨਹੀਂ, ਸਗੋਂ ਉਹ ਪੂਰੀ ਦੁਨੀਆ 'ਚ ਉੱਘਾ ਹੋ ਗਿਆ ਹੈ। ਹਰ ਇੱਕ ਬੱਚਾ, ਬਜ਼ੁਰਗ, ਦੁਨੀਆ ਭਰ ਦੇ ਵੱਖ-ਵੱਖ ਖਿੱਤਿਆਂ ਦੇ ਲੋਕ ਉਹਦੇ ਫੈਨ ਹਨ। ਦਿਲਜੀਤ ਹਾਲ ਹੀ ਵਿੱਚ ਇਮਤਿਆਜ਼ ਅਲੀ ਦੀ ਫਿਲਮ ਅਮਰ ਸਿੰਘ ਚਮਕੀਲਾ 'ਚ ਦਿਖਾਈ ਦੇਵੇਗਾ, ਜਿਸ ਦਾ 12 ਅਪ੍ਰੈਲ ਨੂੰ ਨੈਟਫਲਿਕਸ 'ਤੇ ਪ੍ਰੀਮੀਅਰ ਸ਼ੋਅ ਹੋ ਚੁੱਕਾ ਹੈ ਤੇ ਲੋਕ ਉਸ ਨੂੰ ਪਸੰਦ ਕਰ ਰਹੇ ਹੈ। ਦਿਲਜੀਤ ਨੇ ਇੱਕ ਇੰਟਰਵਿਊ ਦੌਰਾਨ ਆਪਣੇ ਬਚਪਨ ਤੇ ਮਾਪਿਆਂ ਨਾਲ ਸਬੰਧਾਂ ਬਾਰੇ ਖੁੱਲ੍ਹ ਕੇ ਗੱਲਾਂ ਕੀਤੀਆਂ। ਇਸ ਅਦਾਕਾਰ ਦਾ ਜਨਮ ਦੋਸਾਂਝ ਪਿੰਡ 'ਚ ਸਾਲ 1984 'ਚ ਹੋਇਆ ਸੀ, ਜਦੋਂ ਪੰਜਾਬ 'ਤੇ ਕਾਲੇ ਬੋਲੇ ਦਿਨ ਸਨ। ਦਿਲਜੀਤ ਨੇ ਕਿਹਾ ਕਿ ਉਸ ਨੂੰ 11 ਸਾਲ ਦੀ ਉਮਰ 'ਚ ਉਸਦੇ ਮਾਪਿਆਂ ਨੇ ਲੁਧਿਆਣਾ 'ਚ ਰਿਸ਼ਤੇਦਾਰਾਂ ਕੋਲ ਰਹਿਣ ਲਈ ਘੱਲਿਆ ਸੀ। ਉਸਨੇ ਕਿਹਾ ਕਿ ਮੈਂ 11 ਸਾਲ ਦੀ ਉਮਰ 'ਚ ਘਰ ਛੱਡ ਦਿੱਤਾ ਸੀ ਤੇ ਮੈਂ ਆਪਣੇ ਮਾਮੇ ਨਾਲ ਰਹਿਣ ਲੱਗ ਪਿਆ ਸੀ। ਮਾਮਾ ਜੀ ਨੇ ਮੇਰੇ ਮਾਪਿਆਂ ਨੂੰ ਕਿਹਾ ਕਿ ਉਸ ਨੂੰ ਮੇਰੇ ਨਾਲ ਲੁਧਿਆਣਾ ਭੇਜ ਦਿਓ ਤੇ ਉਹਨਾਂ ਝੱਟ ਹਾਂ ਕਰ ਦਿੱਤੀ ਤੇ ਮੈਨੂੰ ਇੱਕ ਵਾਰ ਵੀ ਨਹੀਂ ਸੀ ਪੁੱਛਿਆ। ਮੈਂ ਇੱਕ ਛੋਟੇ ਜਿਹੇ ਕਮਰੇ 'ਚ ਇਕੱਲਿਆਂ ਰਹਿਣਾ ਸ਼ੁਰੂ ਕੀਤਾ। ਮੈਂ ਉੱਥੋਂ ਸਕੂਲ ਜਾਂਦਾ ਸੀ ਤੇ ਘਰ ਵਾਪਸ ਆ ਜਾਂਦਾ ਸੀ। ਮੇਰੇ ਕਮਰੇ ਵਿੱਚ ਟੀਵੀ ਵੀ ਨਹੀਂ ਸੀ। ਮੇਰੇ ਕੋਲ ਸਮਾਂ ਬਹੁਤ ਹੁੰਦਾ ਸੀ, ਕਿਉਂਕਿ ਉਦੋਂ ਸਾਡੇ ਕੋਲ ਫੋਨ ਨਹੀਂ ਸੀ ਹੁੰਦੇ, ਸੋਸ਼ਲ ਮੀਡੀਆ ਨਹੀਂ ਸੀ। ਇਸ ਤਰ੍ਹਾਂ ਮੈਂ ਮਾਪਿਆਂ ਤੋਂ ਦੂਰ ਹੋ ਗਿਆ। ਮੈਂ ਆਪਣੇ ਪਿਤਾ ਜੀ ਦੀ ਬਹੁਤ ਇੱਜ਼ਤ ਕਰਦਾ ਹਾਂ, ਕਿਉਂਕਿ ਉਹ ਬਹੁਤ ਪਿਆਰੇ ਇਨਸਾਨ ਹਨ, ਸਤਿਕਾਰਯੋਗ ਇਨਸਾਨ ਹਨ। ਉਹ ਇੰਨੇ ਭੋਲੇ ਭਾਲੇ ਹੈ ਕਿ ਉਹਨਾਂ ਮੈਨੂੰ ਕਦੇ ਇਹ ਵੀ ਨਹੀਂ ਪੁੱਛਿਆ ਕਿ ਮੈਂ ਕਿਹੜੇ ਸਕੂਲ 'ਚ ਪੜ੍ਹਦਾ ਹਾਂ। ਫਿਰ ਮੇਰਾ ਮਾਪਿਆਂ ਸਣੇ ਸਾਰਿਆਂ ਨਾਲ ਸੰਪਰਕ ਟੁੱਟ ਗਿਆ। ਮੈਂ ਆਪਣੀ ਜ਼ਿੰਦਗੀ ਸਿਫਰ ਤੋਂ ਸ਼ੁਰੂ ਕੀਤੀ ਹੈ, ਜਿਸ ਦਾ ਮੈਨੂੰ ਬਤੌਰ ਕਲਾਕਾਰ ਬਹੁਤ ਫਾਇਦਾ ਹੋਇਆ। ਇਹ ਗੱਲਾਂ ਦਿਲਜੀਤ ਦੋਸਾਂਝ ਨੇ ਇੱਕ ਇੰਟਰਵਿਊ 'ਚ ਆਖੀਆਂ ਦੋਸਤੋ, ਤੇ ਮੈਂ ਵੀ ਤੁਹਾਨੂੰ ਦੱਸ ਦਿਆਂ ਕਿ ਮੇਰੀ ਨਿੱਜੀ ਤੌਰ 'ਤੇ ਦਿਲਜੀਤ ਦੋਸਾਂਝ ਨਾਲ ਕੀ ਸਾਂਝ ਹੈ। 2005 ਦੀ ਗੱਲ ਹੋਵੇਗੀ, ਅੱਜ ਤੋਂ 19 ਸਾਲ ਪਹਿਲਾਂ ਮੇਰੀ ਕਿਤਾਬ ਮੈਂ ਸਾਂ ਜੱਜ ਦਾ ਅਰਦਲੀ ਉੱਤੇ ਆਧਾਰਿਤ ਇੱਕ ਲਘੂ ਯਾਨੀ ਟੈਲੀਫਿਲਮ ਦਾ ਨਿਰਮਾਣ ਕੀਤਾ। ਹਰਭਜਨ ਜੱਬਲ ਉੱਘੇ ਕਲਾਕਾਰ ਸਾਡੇ ਫਿਲਮਾਂ ਦੇ, ਉਹਨਾਂ ਨੇ ਜੱਜ ਦਾ ਰੋਲ ਕੀਤਾ ਤੇ ਮੈਂ ਅਰਦਲੀ ਦਾ ਰੋਲ ਕੀਤਾ। ਇਸ ਫਿਲਮ ਦੀ ਕਾਪੀ ਤਿਆਰ ਕੀਤੀ ਗਈ ਤਾਂ ਉਸ ਵੇਲੇ ਦਿਲਜੀਤ ਦੋਸਾਂਝ ਰਜਿੰਦਰ ਸਿੰਘ ਫਾਈਨ ਟੋਨ ਨਾਲ ਕੰਮ ਕਰਦੇ ਸਨ ਲੁਧਿਆਣੇ। ਪੰਜਾਬੀ ਸੱਭਿਆਚਾਰ ਦੇ ਬਾਬਾ ਬੋਹੜ ਜਗਦੇਵ ਸਿੰਘ ਜੱਸੋਵਾਲ, ਜੋ ਰਜਿੰਦਰ ਸਿੰਘ ਜੀ ਦੇ ਵੀ ਬਹੁਤ ਨਜ਼ਦੀਕ ਸਨ ਤੇ ਸਾਡੇ ਵੀ ਉਸਤਾਦ ਸਨ, ਉਹ ਮੇਰੇ ਨਾਲ ਜਾਂਦੇ ਹਨ ਰਜਿੰਦਰ ਸਿੰਘ ਦੇ ਦਫ਼ਤਰ ਤੇ ਉਸ ਫਿਲਮ ਨੂੰ ਵੇਖਿਆ ਜਾਂਦਾ ਹੈ। ਵੇਖਣ ਵਾਲੇ ਹਨ ਬਾਪੂ ਜੱਸੋਵਾਲ, ਰਜਿੰਦਰ ਸਿੰਘ ਜੀ, ਇੱਕ ਅੱਧਾ ਸਲਾਹਕਾਰ ਉਹਨਾਂ ਦਾ ਕੋਈ ਹੋਰ, ਕੁਲਦੀਪ ਸਿੰਘ ਸਾਡਾ ਵੀਰ ਤੇ ਨਾਲ ਦਿਲਜੀਤ ਦੋਸਾਂਝ।
ਦਿਲਜੀਤ ਦੋਸਾਂਝ ਸੁਝਾਅ ਦਿੰਦਾ ਹੈ ਕਿ ਇਸ ਫਿਲਮ ਨੂੰ ਥੋੜ੍ਹਾ ਐਡਿਟ ਕਰਕੇ ਤੇ ਇਸ ਨੂੰ ਰਿਲੀਜ਼ ਕੀਤਾ ਜਾਏ। ਵੱਖਰੇ ਵਿਸ਼ੇ ਤੇ ਜੱਜਾਂ, ਅਦਾਲਤਾਂ, ਕਚਹਿਰੀਆਂ, ਮੁਨਸ਼ੀਆਂ, ਅਰਦਲੀਆਂ ਬਾਰੇ ਨਿੰਦਰ ਘੁਗਿਆਣਵੀ ਦੀ ਬਣਾਈ ਇਹ ਫਿਲਮ ਜ਼ਰੂਰ ਰਿਲੀਜ਼ ਕੀਤੀ ਜਾਏ। ਇਹ ਕਹਿਣਾ ਮੰਨ ਕੇ ਸਰਦਾਰ ਰਜਿੰਦਰ ਸਿੰਘ ਫੈਨਟੋਨ ਨੇ ਉਹ ਫਿਲਮ ਉਸ ਵੇਲੇ ਰਿਲੀਜ਼ ਕੀਤੀ, ਜੱਜ ਦਾ ਅਰਦਲੀ, ਜਿਹਨੂੰ ਬਹੁਤ ਹੁੰਗਾਰਾ YouTube ਤੇ ਮਿਲਿਆ। ਤਾਂ ਦਿਲਜੀਤ ਦੋਸਾਂਝ ਉਸ ਵੇਲੇ ਤੋਂ ਲੈ ਕੇ ਹੁਣ ਤੱਕ ਮੇਰੇ ਮਨ 'ਚ ਆਦਰ ਅਦਬ ਦਾ ਪਾਤਰ ਬਣਿਆ ਹੋਇਆ ਹੈ, ਜਿਸ ਨੇ ਪੰਜਾਬ, ਪੰਜਾਬੀ ਤੇ ਪੰਜਾਬੀਅਤ ਦਾ ਮਾਣ ਵਧਾਇਆ ਹੈ। ਨਿੰਦਰ ਘੁਗਿਆਣਵੀ ਵੱਲੋਂ ਪੇਸ਼ਕਸ਼ ਕੀਤੀ ਗਈ ਇਹ ਵਿਸ਼ੇਸ਼ ਰਿਪੋਰਟ।